ਜਿਹੜੇ ਇਸ਼ਤਿਹਾਰਾਂ ਦਾ ਵੀ ਜ਼ਿਕਰ ਕੀਤਾ ਤੁਸੀਂ ਕਿ ਜਿਹੜੇ ਇਸ਼ਤਿਹਾਰ ਦਿੱਤੇ ਗਏ ਇਹਦੇ ਬਾਰੇ ਕੋਈ ਗੱਲ ਨਹੀਂ ਕਰਨੀ। ਮੀਡੀਆ ਨੂੰ ਜਾਰੀ ਕਰ ਦੋ, ਮੀਡੀਆ ਨੂੰ ਜਾਰੀ ਕਰ
90 ਲੱਖ ਦੀ ਇਸ਼ਤਿਹਾਰਬਾਜ਼ੀ ਦੀ ਗੱਲ।
ਲਾਈਵ ਜੁੜਿਆ ਤੁਸੀਂ ਸਰ, ਲਾਈਵ ਗਰੇਵਾਲ ਸਾਹਿਬ, ਕੀ ਕਹਿਣਾ ਚਾਹੋਗੇ? ਮਰਿਆਦਾ ਹੈ ਹਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਉਹ ਅੱਜ ਨਿਮਾਣੇ ਸਿੱਖ ਵਾਂਗ ਪੇਸ਼ ਹੋਏ ਯਾਰ। ਕੀ ਭਵਿੱਖ ਦੀ ਰਣਨੀਤੀ ਰਹਿਣ ਵਾਲੀ ਹੈ?
ਹਾਂਜੀ ਹਾਂਜੀ, ਗਰੇਵਾਲ ਸਾਹਿਬ, ਉਹ ਚੱਲਦਾ
ਦੇਖੋ, ਜੇ ਆ ਡੰਡੇ ਥੋੜੇ ਠਾਹ ਕਰ ਲਓਗੇ ਤੇ ਚੰਗੀ ਰਹੂਗੀ। ਦੇਖੋ, ਅਕਾਲ
ਥੱਲੇ ਕਰ ਲਓ ਯਾਰ, ਫੇਸ ਵੀ ਤਾਂ ਯਾਰ ਬਾਬਾ ਜੀ ਛੱਡ ਦੋ।
ਹਾਂਜੀ ਹਾਂਜੀ ਹਾਂਜੀ, ਗਰੇਵਾਲ ਸਾਹਿਬ, ਕੀ ਸਪਸ਼ਟੀਕਰਨ ਦਿੱਤਾ ਜੀ ਤੁਸੀਂ ਅੱਜ? ਦੱਸੋ, ਧਿਆਨ ਨਾਲ ਨੀਚੇ
ਮੰਗਾ ਜੀ।
ਗਰੇਵਾਲ ਸਾਹਿਬ, ਅੱਜ ਕੀ ਸਪਸ਼ਟੀਕਰਨ ਦੇ ਕੇ ਗਏ ਬਾਦਲ ਸਾਹਿਬ?
ਉਹ ਆਈਡੀਆ ਥੱਲੇ ਕਰ ਲਓ ਫੇਸ ਤੋਂ।
ਦੇਖੋ, ਬੇਨਤੀ ਇਹ ਹੈ ਕਿ ਹਰ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਜੀ। ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਦਾ ਜੋ ਫਰਮਾਨ ਹੈ, ਜੋ ਉਹਨਾਂ ਦਾ ਹੁਕਮ ਹੈ, ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ।
ਕੁੜੀ ਵਾਲੀ ਆ।
Shiromani Gurdwara Prabandhak committee Akal Takht Sahib ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ। ਜੋ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ, ਉਸ ਪੱਤਰ ਦਾ ਲਿਫਾਫਾ ਬੰਦ ਜਵਾਬ ਜਿਹੜਾ ਵਾ Shiromani Akali ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ। ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸ ਤੇ ਕੀ ਫੈਸਲਾ ਕਰਦੇ ਆ, ਇਹ ਬਾਅਦ ਦੀਆਂ ਗੱਲਾਂ ਨੇ। ਸੋ ਇੱਕ ਨਿਮਾਣੇ ਸੇਵਕ ਦੇ ਤੌਰ ਤੇ Shiromani Akali ਦੇ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਆਪਣਾ ਜਿਹੜਾ ਜਵਾਬ ਆ, ਉਹ ਬੰਦ ਲਿਫਾਫੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ, ਜੋ ਉਹਨਾਂ ਦੀ ਡਿਊਟੀ ਬਣਦੀ ਹੈ।
ਯਾਰ ਥੱਲੇ ਕਰ ਲੈ।
ਪਰ ਜੇ ਕੋਈ ਕਾਰਵਾਈ ਹੁੰਦੀ ਹੈ ਫਿਰ, ਜੇ ਕੋਈ ਕਾਰਵਾਈ ਕਰਦੇ ਸਿੰਘ ਸਾਹਿਬ ਫਿਰ?
ਦੇਖੋ ਜੀ, ਅਸੀਂ ਪੇਸ਼ ਕਰ ਰਹੇ ਸਿੰਘ ਸਾਹਿਬ ਦੇ ਹੁਕਮਾਂ ਦੇ ਤਹਿਤ ਹੀ ਅਸੀਂ ਪੇਸ਼ ਹੋਏ ਹਾਂ। ਜੋ ਸਿੰਘ ਸਾਹਿਬ ਹੁਕਮ ਲਾਉਣਗੇ ਸ਼੍ਰੋਮਣੀ, ਭਾਵੇਂ ਕਿ ਉਹ ਜਿਹੜਾ ਇਹ ਮਾਮਲਾ ਵਾ, ਇਹ ਬਹੁਤ ਦੇਰ ਪਹਿਲਾਂ ਦਾ, ਅਵਤਾਰ ਸਿੰਘ ਜੀ ਮੱਕੜ ਜਿਹੜੇ ਕਿ ਪ੍ਰਧਾਨ ਸੀ, ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮੌਜੂਦਾ ਸਮੇਂ 'ਚ ਬਣਦੀ ਡਿਊਟੀ ਮੁਤਾਬਕ ਜੋ ਅਕਾਲ ਤਖਤ ਸਾਹਿਬ ਨੇ ਜਾਣਕਾਰੀ ਮੰਗੀ ਆ, ਜੋ ਪੱਖ ਮੰਗਿਆ, ਉਹ ਪੱਖ ਜਿਹੜਾ ਵਾ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ
ਥੱਲੇ ਕਰ ਮਨੋਜ, ਹੱਥ ਥੱਲੇ ਕਰ ਲੈ ਯਾਰ। ਆਈਡੀਆ ਚੱਲਿਆ ਦਿਖਾ ਕੀ ਕਰਨਾ, ਫੇਸ ਤੇ ਆਂਦੇ ਹੋ। ਫਿਰ ਉਹੀ ਕੰਮ ਯਾਰ ਮਨੋਜ।
ਇਹੋ ਹੀ ਦੇਦਾ ਮਤਲਬ ਮੱਕੜ ਸਾਹਿਬ।
ਕੀਤਾ।
Sukhbir Badal ਜੀ ਆਏ ਨੇ ਆਪਣੇ ਪੱਖ ਦੇਣ, ਕੀ ਕਹਿਣਾ ਚਾਹੁੰਦੇ ਹੋ? ਬਾਦਲ ਸਾਹਿਬ ਵੱਲੋਂ ਵੀ ਇੱਕ ਪੱਖ ਦਿੱਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ?
ਭਾਜੀ।
ਇੱਕ ਸਵਾਲ
ਨਹੀਂ ਨਹੀਂ ਨਹੀਂ, ਕੋਈ ਮੱਕੜ ਸਾਹਿਬ ਦੀ ਗੱਲ ਪਾਈ ਗਈ, ਐਵੇਂ ਗਲਤ ਨਾ ਕੋਟ ਕਰੋ।
ਸੁਖਬੀਰ ਸਿੰਘ
ਮੈਂ ਵੈਸੇ ਗੱਲ ਕਰਦਾ ਕਿ ਉਹ ਹੈ ਨਹੀਂ ਗੇ, ਉਹ ਜਵਾਬ ਨਹੀਂ ਦੇਣਗੇ। ਅੱਜ ਦੇ ਮੌਜੂਦਾ ਪ੍ਰਬੰਧ ਨੇ, ਐਡਵੋਕੇਟ ਧਾਮੀ ਸਾਹਿਬ ਨੇ ਜਿਹੜਾ ਜਿਹੜਾ ਹੁਕਮ ਲੱਗਾ ਅਕਾਲ ਤਖਤ ਸਾਹਿਬ ਵੱਲੋਂ, ਉਹਦਾ ਜਿਹੜਾ ਜਵਾਬ।
ਸੁਖਬੀਰ ਸਿੰਘ ਬਾਦਲ ਜੀ ਨੇ ਆਪਣਾ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਨੇ ਵੀ ਦਿੱਤਾ।
ਮੈਂ ਬਾਦਲ ਸਾਹਿਬ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਹੈਗਾ, ਕਿਉਂਕਿ Shiromani Akali ਦੇ ਵਫਦ ਨਾਲ ਮੈਂ ਗਿਆ ਸੀ। ਬਾਵੇ ਕੀ ਕਰਨੇ ਵਾ ਦਾ ਵਫਦ ਵੱਖਰਾ ਸੀ।
ਯਾਰ।